ਵੇਖੋ ਬਾਈ ਕਿਵੇਂ ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਜਾ ਰਿਹਾ। ਅਸਲ ਵੀਡੀਓ ਆਹ ਦੇਖੋ, ਸੱਚਾਈ ਪਤਾ ਲੱਗ ਜੂ ਹੜ੍ਹ ਆਏ ਆ ਕਿ ਲਿਆਂਦੇ ਜਾ ਰਹੇ ਆ।
ਜੀ ਸਰਪੰਚ ਸਾਹਿਬ, ਅੱਜ ਮੀਂਹ ਵਾਰੇ ਕਿੱਧਰ ਸੰਗਤਾਂ ਆਈਆਂ ਵਾ?
ਸੰਗਤਾਂ ਕਾਹਦੀਆਂ ਹੋਈਆਂ ਆ? ਜਿਹੜੀ ਆਪਣੀ ਹੈਗੀ ਆ ਨਾ ਉੱਪਰ ਬਾਰੀ ਦੁਆਬ ਨਹਿਰ, ਇਹਦਾ ਕੁੰਜਰ ਕੋਲੇ ਜਿਹੜਾ। ਹਾਂਜੀ। ਇਹ ਆ ਵੇਖ ਮੇਰਾ ਵੀਰ, ਦਿਖਾ ਲੈ, ਸਾਰੇ ਦਰ ਇਹਨਾਂ ਬੰਦ ਕੀਤੇ ਆ, ਵੇਖ ਚੰਗੀ ਤਰ੍ਹਾਂ ਦਿਖਾ ਲੈ। ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਵੀ ਇਹ ਦਰ ਖੋਲ ਦੋ, ਨਹੀਂ ਤਾਂ ਪਿੱਛੇ ਬਿਲਕੁਲ ਉੱਪਰੋਂ ਦੀ ਵੇਖ ਨਹਿਰ ਵਿਖਾ ਮੇਰਾ ਵੀਰ, ਕੰਢਿਆਂ ਦੇ ਉੱਪਰ ਉੱਪਰ ਹੋ ਗਈ ਆ। ਕਿਸੇ ਵੇਲੇ ਵੀ ਟੁੱਟ ਕੇ ਇੱਧਰ ਦਸਾਂ ਵੀਹਾਂ ਪੰਜਾਹਾਂ ਪਿੰਡਾਂ ਦਾ ਨੁਕਸਾਨ ਜਿਹੜਾ ਹੋਣਾ ਹੀ ਹੋਣਾ। ਜਦੋਂ ਇਹ ਟੁੱਟ ਗਈ ਤਾਂ ਬਿਲਕੁਲ ਟੁੱਟਣ ਦੀ ਕੰਗਾਰ ਤੇ ਆ। ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡਿਆ। ਇੱਥੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦਾ ਅਸੀਂ ਆਖਿਆ ਸੀ ਵੀ ਛੱਡੋ ਤੇ ਸਾਡੇ ਗਲ ਪੈਂਦੇ ਆ। ਤੇ ਹੁਣ ਇਹਨਾਂ ਨੇ ਡੈਮ ਤੇ ਆ ਡੈਮ ਇਹਨਾਂ ਦਾ ਵਿਖਾ ਮੇਰਾ ਵੀਰ ਆ। ਇਹ ਡੈਮ ਵਾਲੇ ਜਿਹੜੇ ਮਾਲਕ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਦੋ ਦਰ ਹੋਰ ਛੱਡੋ, ਨਹੀਂ ਤਾਂ ਪਿੱਛੇ ਜਿਹੜੇ ਦਸ ਵੀਹ ਪਿੰਡ, ਬੰਗਵਾਣੀ ਹੋ ਗਿਆ, ਇੱਧਰ ਕੁੰਜਰ ਹੋ ਗਿਆ, ਸਹਾਰੀ ਹੋ ਗਿਆ, ਕਿੰਨੇ ਕੁ ਪਿੰਡ ਆ ਜਿਹੜੇ ਦਸ ਵੀਹ ਤੀਹ ਪਿੰਡ, ਸਾਰਿਆਂ ਪਿੰਡਾਂ 'ਚ ਪਾਣੀ ਜਿਹੜਾ ਵਾ ਪਾਣੀ ਨਾਲ ਡੁੱਬ ਜਾਣਾ। ਤਾਂ ਫੇਰ ਇਹ ਬਾਅਦ ਬਾਅਦ ਵਿੱਚ ਟੁੱਟ ਗਈ ਤਾਂ ਵੱਜਣੀ ਨਹੀਂ ਆ, ਭਾਵੇਂ ਹਜ਼ਾਰਾਂ ਬੰਦੇ ਇਕੱਠੇ ਹੋਏ। ਤੇ ਕੀ ਇਹਨਾਂ ਦੀ ਮੈਂ ਕਹਿੰਦਾ ਗੈਰ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਪਿੱਛੇ ਕਿੰਨਾ ਮੀਂਹ ਆਉਣ ਡਿਆ, ਤਾਂ ਵੀ ਇਹਨਾਂ ਦਰ ਬੰਦ ਕੀਤੇ ਆ ਤੇ ਕਿਸੇ ਵੇਲੇ ਵੀ ਟੁੱਟ ਸਕਦੀ ਆ। ਉਹ ਮੈਂ ਤਾਂ ਵੀਰਾਂ ਨੂੰ ਹੋਰ ਵੀ ਇਹਨਾਂ ਵੀ ਜੇ ਨਹੀਂ ਛੱਡਦੇ ਤਾਂ ਹੋਰ ਭੈਣ ਭਰਾ ਕੁੰਜਰ ਪੁਲ ਤੇ ਅਸੀਂ ਖੜੇ ਆ।